ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਅੱਜ ਤੁਹਾਨੂੰ ਇੱਕ ਸ਼ਬਦ ਦੀ ਐਸੀ ਤਾਕਤ ਦੱਸਾਂਗੇ ਜਿਹਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ ਔਰ ਤੁਹਾਡੀਆਂ ਸਾਰੀਆਂ ਮੁਸ਼ਕਲਾਂ, ਪਰੇਸ਼ਾਨੀਆਂ ਉਸ ਇੱਕ ਸ਼ਬਦ ਨੂੰ ਜਪਣੇ ਨਾਲ ਘੱਟ ਹੋ ਜਾਣਗੀਆਂ। ਨਾ ਸਿਰਫ ਘੱਟ ਹੋ ਜਾਣਗੀਆਂ, ਬਲਕਿ ਤੁਹਾਡੀ ਜ਼ਿੰਦਗੀ 'ਚ ਖੁਸ਼ੀਆਂ, ਸਕੂਨ ਤੇ ਅਮਨ, ਖੁਸ਼ਹਾਲੀ ਹੋਵੇਗੀ। ਉਹ ਕਿਹੜਾ ਲਫ਼ਜ਼ ਹੈ, ਉਹਨੂੰ ਕਿਸ ਟਾਈਮ ਜਪਣਾ ਔਰ ਉਹਦੀਆਂ ਕੀ ਇਹਤਿਆਤਾਂ ਹੈ, ਇਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਜੋ ਵਿਸ਼ਾ ਹੈ, ਇਸ ਵਿਸ਼ੇ ਵਿੱਚ ਅਸੀਂ ਤੁਹਾਡੇ ਨਾਲ ਮਹਾਂਪੁਰਖਾਂ ਦੁਆਰਾ ਦੱਸੀ ਗਈ ਸਭ ਤੋਂ ਸੌਖੀ ਜੁਗਤੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਇੱਕ ਸ਼ਬਦ ਦੀ ਸਾਂਝ ਪਾਵਾਂਗੇ। ਇਹ ਸ਼ਬਦ ਜੇਕਰ ਅਸੀਂ ਆਪਣੇ ਕੰਮਕਾਰ ਵਾਲੀ ਜਗ੍ਹਾ ਤੇ ਜਾਂ ਦਫ਼ਤਰ ਵਾਲੀ ਜਗ੍ਹਾ ਤੇ ਬੋਲ ਦਿੰਦੇ ਹਾਂ ਤਾਂ ਸੰਗਤ ਜੀ, ਉਨੀ ਹੀ ਸਾਡੇ ਤੇ ਕਿਰਪਾ ਹੁੰਦੀ ਹੈ, ਓਨਾ ਹੀ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਕੰਮਾਂ ਵਿੱਚ ਬਰਕਤ ਪਾਉਂਦੇ ਨੇ। ਤਾਂ ਸੰਗਤ ਜੀ, ਕਿਹੜਾ ਉਹ ਸ਼ਬਦ ਹੈ, ਕਿਸ ਤਰ੍ਹਾਂ ਅਸੀਂ ਬੋਲਣਾ ਹੈ, ਇਹ ਸਾਰੀ ਹੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਵਿੱਚ ਕਰਾਂਗੇ। ਇਸ ਲਈ ਆਪ ਸਭਨਾਂ ਸੰਗਤਾਂ ਅੱਗੇ ਸਭ ਤੋਂ ਪਹਿਲਾਂ ਇੱਕੋ ਬੇਨਤੀ ਕਰਾਂਗੇ ਕਿ ਤੁਸੀਂ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਜੋ ਆਪਣੀ ਹਾਜ਼ਰੀ ਹੈ ਉਹ ਵੀ ਜ਼ਰੂਰ ਲਗਵਾਉਣਾ, ਕਿਉਂਕਿ ਸੰਗਤ ਜੀ, ਮੈਂ ਗੁਰੂ ਉੱਪਰ ਪੂਰਾ ਭਰੋਸਾ ਰੱਖ ਕੇ ਕਹਿ ਰਿਹਾ ਹਾਂ ਕਿ ਅਸੀਂ ਜੇਕਰ ਅੱਜ ਤੋਂ ਹੀ ਇਹ ਸ਼ਬਦ ਬੋਲਣਾ ਸ਼ੁਰੂ ਕਰ ਦਿੱਤਾ ਤਾਂ ਸੰਗਤ ਜੀ, ਮੰਨ ਕੇ ਚੱਲਣਾ ਉਸੇ ਦਿਨ ਤੋਂ ਹੀ ਸਾਡੇ ਉੱਪਰ ਗੁਰੂ ਮਹਾਰਾਜ ਦੀ ਜੋ ਕਿਰਪਾ ਹੈ ਉਹ ਹੋਣੀ ਸ਼ੁਰੂ ਹੋ ਜਾਵੇਗੀ। ਸੋ ਫਿਰ ਆਓ ਸੰਗਤ ਜੀ, ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਤਾਂ ਦੇਖੋ ਸੰਗਤ ਜੀ, ਇਹ ਸ਼ਬਦ ਬੋਲਣਾ ਕੋਈ ਬੜਾ ਔਖਾ ਨਹੀਂ ਹੈ। ਆਪਾਂ ਦਿਨ ਦੇ ਕਿਸੇ ਵੀ ਵਕਤ, ਕਿਸੇ ਵੀ ਵੇਲੇ ਇਹ ਸ਼ਬਦ ਨੂੰ ਬੋਲ ਸਕਦੇ ਹਾਂ। ਇਹ ਸ਼ਬਦ ਅਸੀਂ ਸਵੇਰੇ ਉੱਠਣ ਸਾਰ ਜ਼ਰੂਰ ਬੋਲਣਾ ਹੈ। ਇਹ ਸ਼ਬਦ ਆਪਾਂ ਸਵੇਰੇ ਉੱਠਣ ਸਾਰ ਤਾਂ ਜ਼ਰੂਰ ਬੋਲਣਾ ਹੈ। ਅਤੇ ਜੋ ਸੰਗਤ, ਜੋ ਮੇਰੇ ਵੀਰ ਭੈਣ ਸਵੇਰੇ ਅੰਮ੍ਰਿਤ ਵੇਲੇ ਨਹੀਂ ਉੱਠ ਪਾਉਂਦੇ, ਭਾਵ ਕਿ ਜੋ ਸੰਗਤ ਲੇਟ ਵੀ ਉੱਠਦੀ ਹੈ, ਜੇਕਰ ਉਹ ਵੀ ਉੱਠਣ ਸਾਰ ਇਹ ਸ਼ਬਦ ਆਪਣੀ ਜ਼ੁਬਾਨ ਤੋਂ ਬੋਲਣ ਤਾਂ ਸੰਗਤ ਜੀ, ਉਹਨਾਂ ਉੱਪਰ ਵੀ ਸੱਚੇ ਪਾਤਸ਼ਾਹ ਉਨੀ ਹੀ ਕਿਰਪਾ ਕਰੇਗਾ। ਅਤੇ ਬਾਕੀ ਸੰਗਤ ਜੀ, ਰਾਤ ਨੂੰ ਸੌਣ ਤੋਂ ਪਹਿਲਾਂ ਅਸੀਂ ਇਹ ਸ਼ਬਦ ਬੋਲ ਕੇ ਜ਼ਰੂਰ ਸੌਣਾ ਹੈ, ਪਰ ਇਸ ਦੇ ਨਾਲ ਨਾਲ ਦਿਨ ਦੇ ਵਕਤ ਜਦੋਂ ਵੀ ਤੁਹਾਨੂੰ ਮੌਕਾ ਮਿਲੇ ਤੁਸੀਂ ਇਹ ਸ਼ਬਦ ਦਾ ਉਚਾਰਨ ਆਪਣੀ ਰਸਨਾ ਤੋਂ ਕਰਦੇ ਜਾਣਾ ਹੈ। ਸੰਗਤ ਜੀ, ਸਭ ਤੋਂ ਵੱਡੀ ਗੱਲ ਹੈ ਕਿ ਮਹਾਂਪੁਰਖ ਜੀ ਇਹ ਕਹਿੰਦੇ ਨੇ ਕਿ ਇਹ ਸ਼ਬਦ ਬੋਲਣ ਲਈ ਕਿਸੇ ਵੀ ਇਸ਼ਨਾਨ ਜਾਂ ਬੈਠਣ ਦੀ ਲੋੜ ਨਹੀਂ ਹੈ। ਬਿਨਾਂ ਇਸ਼ਨਾਨ ਕਰੇ ਵੀ ਅਸੀਂ ਇਹ ਸ਼ਬਦ ਦਾ ਜਪ ਕਰ ਸਕਦੇ ਹਾਂ ਅਤੇ ਜਦੋਂ ਵੀ ਇਹ ਸ਼ਬਦ ਤੁਹਾਡੀ ਰਸਨਾ ਤੇ ਆਵੇ ਤਾਂ ਸੰਗਤ ਜੀ ਸਮਝ ਲੈਣਾ ਕਿ ਸਾਡੇ ਦੁੱਖ ਦਰਦ ਪਰੇਸ਼ਾਨੀਆਂ ਦੂਰ ਹੋਣ ਵਾਲੇ ਨੇ। ਸਾਡੇ ਵਾਹਿਗੁਰੂ ਦੀਆਂ ਜੋ ਬਰਕਤਾਂ ਨੇ ਉਹ ਸਾਡੇ ਤੇ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ। ਸੰਗਤ ਜੀ, ਆਪਾਂ ਇਹ ਸ਼ਬਦ ਇਸ ਕਰਕੇ ਜ਼ਰੂਰ ਬੋਲਣਾ ਹੈ। ਸੰਗਤ ਜੀ, ਜਦੋਂ ਵੀ ਤੁਸੀਂ ਇਹ ਵੀਡੀਓ ਦੇਖੋਗੇ ਅਤੇ ਸ਼ਬਦ ਦਾ ਜਪ ਕਰਨਾ ਸ਼ੁਰੂ ਕਰੋਗੇ ਤਾਂ ਉਸੇ ਵਕਤ ਤੋਂ ਹੀ ਤੁਹਾਡਾ ਜੋ ਚੰਗਾ ਵਕਤ ਹੈ ਉਹ ਸ਼ੁਰੂ ਹੋ ਜਾਵੇਗਾ। ਪਰ ਸੰਗਤ ਜੀ, ਇਹ ਸ਼ਬਦ ਦੇ ਨਾਲ ਅਸੀਂ ਕੁਝ ਪਰਹੇਜ਼ ਵੀ ਕਰਨੇ ਨੇ। ਜਿਵੇਂ ਕਿ ਡਾਕਟਰ ਮਰੀਜ਼ ਨੂੰ ਦਵਾਈ ਦੇਣ ਤੋਂ ਪਹਿਲਾਂ ਪਰਹੇਜ਼ ਦੱਸਦਾ ਹੈ ਅਤੇ ਨਾਲ ਨਾਲ ਉਹ ਦਵਾਈ ਦੀ ਲਾਭ ਅਤੇ ਹਾਨੀ ਬਾਰੇ ਵੀ ਦੱਸਦਾ ਹੈ। ਸੰਗਤ ਜੀ, ਉਸੇ ਤਰ੍ਹਾਂ ਹੀ ਮਹਾਂਪੁਰਖਾਂ ਨੇ ਨਾਲ ਨਾਲ ਸਾਨੂੰ ਇਹ ਸ਼ਬਦ ਦੇ ਕੁਝ ਪਰਹੇਜ਼ ਵੀ ਦੱਸੇ ਨੇ। ਸੋ ਫਿਰ ਸੰਗਤ ਜੀ, ਸਭ ਤੋਂ ਪਹਿਲਾ ਪਰਹੇਜ਼, ਸਾਡੇ ਮਨ ਅੰਦਰ ਕਿਸੇ ਪ੍ਰਤੀ ਵੀ ਕੋਈ ਵੀ ਈਰਖਾ ਨਹੀਂ ਹੋਣੀ ਚਾਹੀਦੀ, ਕਿਉਂਕਿ ਈਰਖਾ ਵਿੱਚ ਪਏ ਮਨੁੱਖ ਦੂਸਰੇ ਦਾ ਮਾੜਾ ਸੋਚਣਾ ਸ਼ੁਰੂ ਕਰ ਦਿੰਦੇ ਨੇ ਅਤੇ ਫਿਰ ਉਹ ਦੂਸਰੇ ਦਾ ਮਾੜਾ ਕਰਨਾ ਵੀ ਸ਼ੁਰੂ ਕਰ ਦਿੰਦੇ ਨੇ। ਸੰਗਤ ਜੀ, ਇਹੀ ਈਰਖਾ ਸਾਨੂੰ ਗੁਰੂ ਦੇ ਚਰਨਾਂ ਤੋਂ ਦੂਰ ਵੀ ਕਰਦੀ ਹੈ। ਤਾਂ ਸੰਗਤ ਜੀ, ਭੁੱਲ ਕੇ ਵੀ ਤੁਸੀਂ ਕਿਸੇ ਦਾ ਮਾੜਾ ਨਹੀਂ ਸੋਚਣਾ, ਕਿਉਂਕਿ ਸੰਗਤ ਜੀ, ਈਰਖਾ ਰੱਖਣ ਵਾਲਾ ਇਨਸਾਨ ਕਦੇ ਵੀ ਵਾਹਿਗੁਰੂ ਦੀ ਕਿਰਪਾ ਨੂੰ ਹਾਸਲ ਨਹੀਂ ਕਰ ਸਕਦਾ। ਸੰਗਤ ਜੀ, ਉਸ ਮਨੁੱਖ ਦਾ ਸਾਰਾ ਹੀ ਵਕਤ ਦੂਸਰੇ ਦੀ ਜ਼ਿੰਦਗੀ ਬਾਰੇ ਚਰਚਾ ਕਰਨ ਵਿੱਚ ਲੰਘ ਜਾਂਦਾ ਹੈ। ਤਾਂ ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਈਰਖਾ ਤੋਂ ਪਰਹੇਜ਼ ਕਰਨਾ ਹੈ, ਕਿਉਂਕਿ ਸੰਗਤ ਜੀ, ਕਿਸੇ ਨੂੰ ਵੀ ਜੋ ਵੀ ਮਿਲਦਾ ਹੈ ਉਹ ਸਭ ਦੇਣ ਵਾਲਾ ਪਰਮਾਤਮਾ ਹੈ ਅਤੇ ਉਹ ਸਭ ਉਹਨਾਂ ਦੀ ਮਿਹਨਤ, ਉਹਨਾਂ ਦਾ ਕਰਮ, ਉਹਨਾਂ ਦੀ ਕਿਸਮਤ ਦਾ ਹੀ ਫਲ ਹੁੰਦਾ ਹੈ। ਸੋ ਜਿਸ ਵਿਅਕਤੀ ਤੋਂ ਅਸੀਂ ਈਰਖਾ ਕਰ ਰਹੇ ਹਾਂ, ਉਸਨੇ ਸਾਡੇ ਤੋਂ ਭਲਾ ਕੀ ਲੈ ਜਾਣਾ ਹੈ ਅਤੇ ਉਸ ਵਿਅਕਤੀ ਨੇ ਵੀ ਸਾਡਾ ਕੀ ਖਾਧਾ ਹੈ। ਇਸ ਲਈ ਸਾਡੀ ਤਾਂ ਕਿਸੇ ਵੀ ਵਿਅਕਤੀ ਨਾਲ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਈਰਖਾ ਨਹੀਂ ਹੋਣੀ ਚਾਹੀਦੀ, ਕਿਉਂਕਿ ਸੰਗਤ ਜੀ, ਜ਼ਿਆਦਾਤਰ ਈਰਖਾ ਕਰਨ ਵਾਲਾ ਇਨਸਾਨ ਆਪਣਾ ਹੀ ਨੁਕਸਾਨ ਕਰ ਬੈਠਦਾ ਹੈ। ਅਤੇ ਸੰਗਤ ਜੀ, ਦੂਸਰਾ ਪਰਹੇਜ਼ ਕਿ ਸਤਿਗੁਰ ਸੱਚੇ ਪਾਤਸ਼ਾਹ ਜੋ ਵੀ ਸਾਡੇ ਉੱਪਰ ਕਿਰਪਾ ਕਰਦੇ ਨੇ, ਸਾਨੂੰ ਜੋ ਵੀ ਦਾਤਾਂ ਬਖਸ਼ਿਸ਼ ਕਰਦੇ ਨੇ, ਤਾਂ ਸੰਗਤ ਜੀ, ਉਹਨਾਂ ਦਾਤਾਂ ਦਾ ਅਸੀਂ ਕਦੇ ਵੀ ਹੰਕਾਰ ਨਹੀਂ ਕਰਨਾ। ਜਿਵੇਂ ਸੰਗਤ ਜੀ ਵੀਡੀਓ ਦੇ ਸ਼ੁਰੂ ਵਿੱਚ ਦੱਸਿਆ ਹੈ ਕਿ ਅਗਰ ਕੋਈ ਸਾਨੂੰ ਦਾਤ ਮਿਲਦੀ ਹੈ ਜਾਂ ਫਿਰ ਸਾਡੇ ਕਿਸੇ ਸੰਬੰਧੀ ਨੂੰ ਮਿਲਦੀ ਹੈ, ਤਾਂ ਸੰਗਤ ਜੀ, ਉਹ ਸਾਡੇ ਵਾਹਿਗੁਰੂ ਦੀ ਹੀ ਦੇਣ ਹੁੰਦੀ ਹੈ। ਉਹ ਸਾਡੇ ਮਾਲਕ ਦੀਆਂ ਦਿੱਤੀਆਂ ਦਾਤਾਂ ਵਰਤ ਰਹੇ ਨੇ, ਇਸ ਵਿੱਚ ਸਾਡਾ ਕੋਈ ਵੀ ਹਿੱਸਾ ਨਹੀਂ ਹੈ। ਪਰ ਫਿਰ ਵੀ ਸੰਗਤ ਜੀ, ਬਹੁਤੇ ਮਨੁੱਖਾਂ ਨੂੰ ਪਤਾ ਨਹੀਂ ਕਿਸ ਗੱਲ ਦਾ ਹੰਕਾਰ ਹੈ, ਕਿਉਂਕਿ ਸੰਗਤ ਜੀ, ਜਦੋਂ ਜਾਣੇ ਅਣਜਾਣੇ ਵਿੱਚ ਅਸੀਂ ਕੋਈ ਚੀਜ਼ਾਂ ਦਾ ਹੰਕਾਰ ਕਰ ਬੈਠਦੇ ਹਾਂ, ਤਾਂ ਸੰਗਤ ਜੀ, ਉਸ ਵਕਤ ਸਮਝ ਲੈਣਾ ਕਿ ਅਸੀਂ ਗੁਰੂ ਚਰਨਾਂ ਤੋਂ ਦੂਰ ਹੋ ਗਏ ਹਾਂ। ਜਿਵੇਂ ਸੰਗਤ ਜੀ, ਕਈ ਮਨੁੱਖਾਂ ਨੂੰ ਆਪਣੇ ਸੋਹਣੇ ਸਰੀਰ ਦਾ ਹੰਕਾਰ ਹੁੰਦਾ ਏ, ਸੋਹਣੇ ਰੰਗ, ਰੂਪ ਦਾ ਹੰਕਾਰ ਹੁੰਦਾ ਹੈ ਅਤੇ ਫਿਰ ਕਈ ਮਨੁੱਖਾਂ ਨੂੰ ਆਪਣੀ ਧਨ ਦੌਲਤ ਦਾ ਹੰਕਾਰ ਹੁੰਦਾ ਹੈ। ਪਰ ਸੰਗਤ ਜੀ, ਇਹ ਹੰਕਾਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਘਰ ਵਿੱਚ ਪ੍ਰਵਾਨ ਨਹੀਂ ਹੁੰਦਾ। ਇਸ ਲਈ ਸੰਗਤ ਜੀ, ਕਿਸੇ ਵੀ ਗੱਲ ਦਾ ਹੰਕਾਰ ਨਹੀਂ ਕਰਨਾ। ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਵਿੱਚ ਨਿਮਾਣਿਆਂ ਨੂੰ ਮਾਣ ਮਿਲਦਾ ਹੈ ਅਤੇ ਹੰਕਾਰੀਆਂ ਦਾ ਹੰਕਾਰ ਤੋੜਿਆ ਜਾਂਦਾ ਹੈ। ਸੋ ਸੰਗਤ ਜੀ, ਤੀਸਰਾ ਪਰਹੇਜ਼, ਤੁਸੀਂ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ। ਸੰਗਤ ਜੀ, ਭਾਵੇਂ ਉਹ ਇਨਸਾਨ ਕਿੰਨਾ ਵੀ ਮਾੜਾ ਹੋਵੇ, ਚਾਹੇ ਉਸ ਵਿੱਚ ਲੱਖ ਬੁਰਾਈਆਂ ਹੋਣ, ਪਰ ਸੰਗਤ ਜੀ, ਸਾਨੂੰ ਏਦਾਂ ਕੋਈ ਹੱਕ ਨਹੀਂ ਕਿ ਅਸੀਂ ਕਿਸੇ ਦੀ ਨਿੰਦਿਆ ਚੁਗਲੀ ਕਰੀਏ, ਕਿਉਂਕਿ ਬਾਬਾ ਫਰੀਦ ਜੀ ਕਹਿੰਦੇ ਨੇ ਕਿ ਜਦੋਂ ਆਪਾਂ ਕਿਸੇ ਦੀ ਨਿੰਦਿਆ ਚੁਗਲੀ ਕਰਦੇ ਹਾਂ ਤਾਂ ਸਮਝ ਲੈਣਾ ਕਿ ਸਾਹਮਣੇ ਵਾਲੇ ਦੀ ਜੋ ਗੰਦਗੀ ਹੈ ਉਹ ਅਸੀਂ ਆਪਣੀ ਜ਼ੁਬਾਨ ਨਾਲ ਸਾਫ਼ ਕਰ ਰਹੇ ਹੁੰਦੇ ਹਾਂ। ਸੋ ਇਸੇ ਲਈ ਸੰਗਤ ਜੀ, ਜਦੋਂ ਵੀ ਅਸੀਂ ਕਿਸੇ ਦੀ ਨਿੰਦਿਆ ਚੁਗਲੀ ਜਾਂ ਬੁਰਾਈ ਕਰਦੇ ਹਾਂ ਤਾਂ ਸੰਗਤ ਜੀ, ਅਸੀਂ ਉਹਦੇ ਸਾਰੇ ਪਾਪਾਂ ਦੀ ਭੰਡ ਆਪਣੇ ਸਿਰ ਚੁੱਕ ਲੈਂਦੇ ਹਾਂ। ਇਸੇ ਕਰਕੇ ਨਿੰਦਿਆ ਚੁਗਲੀ ਤੋਂ ਪਰਹੇਜ਼ ਜ਼ਰੂਰ ਕਰਨਾ ਹੈ। ਸੋ ਚੌਥਾ ਪਰਹੇਜ਼ ਸੰਗਤ ਜੀ, ਕਦੇ ਵੀ ਕਿਸੇ ਦਾ ਦਿਲ ਨਹੀਂ ਦੁਖਾਉਣਾ, ਕਿਸੇ ਦਾ ਵੀ ਮਾੜਾ ਨਹੀਂ ਸੋਚਣਾ, ਕਿਉਂਕਿ ਸੰਗਤ ਜੀ, ਅਸੀਂ ਜਿੰਨੀਆਂ ਖੁਸ਼ੀਆਂ ਵੰਡਾਂਗੇ, ਕਿਸੇ ਦੁਖੀ ਵਿਅਕਤੀ ਨੂੰ ਜਿੰਨਾ ਖੁਸ਼ ਕਰਾਂਗੇ, ਓਨਾ ਹੀ ਸਾਡਾ ਦੁੱਖ ਉਹ ਪਰਮਾਤਮਾ ਖਤਮ ਕਰੇਗਾ।
ਗੋ।
ਕਿਉਂਕਿ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਦਾ ਇਹ ਸਿਧਾਂਤ ਹੈ ਕਿ ਜੋ ਚੀਜ਼ ਅਸੀਂ ਦੂਸਰਿਆਂ ਬਾਰੇ ਸੋਚਦੇ ਹਾਂ, ਦੂਸਰਿਆਂ ਨੂੰ ਵੰਡਦੇ ਹਾਂ, ਫਿਰ ਉਹੀ ਚੀਜ਼ ਸਾਡੇ ਕੋਲੇ ਦੁੱਗਣੀ ਹੋ ਕੇ ਵਾਪਸ ਆਉਂਦੀ ਹੈ। ਤਾਂ ਫਿਰ ਸੰਗਤ ਜੀ, ਇਹ ਤਾਂ ਅਸੀਂ ਸੋਚ ਵਿਚਾਰ ਕਰਨੀ ਹੈ ਕਿ ਅਸੀਂ ਦੂਸਰੇ ਵਿਅਕਤੀ ਨੂੰ ਸੁੱਖ ਦੇ ਰਹੇ ਹਾਂ ਜਾਂ ਫਿਰ ਦੁੱਖ ਦੇ ਰਹੇ ਹਾਂ। ਇਸ ਲਈ ਸੰਗਤ ਜੀ, ਸਾਨੂੰ ਹਮੇਸ਼ਾ ਸਰਬੱਤ ਦਾ ਭਲਾ ਮੰਗਣਾ ਚਾਹੀਦਾ ਹੈ। ਤਾਂ ਫਿਰ ਸੰਗਤ ਜੀ, ਇਹ ਕੁਝ ਪਰਹੇਜ਼ ਸਨ ਜੋ ਅਸੀਂ ਕਰਨੇ ਨੇ। ਅਸੀਂ ਈਰਖਾ ਤੋਂ ਬਚਣਾ ਹੈ, ਹੰਕਾਰ ਤੋਂ ਬਚਣਾ ਹੈ, ਨਿੰਦਿਆ ਚੁਗਲੀ ਤੋਂ ਬਚਣਾ ਹੈ ਅਤੇ ਨਾਲ ਹੀ ਭੁੱਲ ਕੇ ਵੀ ਕਿਸੇ ਦਾ ਦਿਲ ਨਹੀਂ ਦੁਖਾਉਣਾ ਅਤੇ ਨਾ ਹੀ ਕਿਸੇ ਵਿਅਕਤੀ ਦਾ ਮਾੜਾ ਸੋਚਣਾ ਹੈ। ਸੋ ਫਿਰ ਸੰਗਤ ਜੀ, ਸਵੇਰੇ ਉੱਠਦਿਆਂ ਸਾਰ ਅਤੇ ਸੌਣ ਤੋਂ ਪਹਿਲਾਂ ਅਸੀਂ ਮਾਲਕ ਦਾ ਸ਼ੁਕਰਾਨਾ ਕਰਨਾ ਹੈ। ਜਿੰਨਾ ਹੀ ਅਸੀਂ ਮਾਲਕ ਦਾ ਸ਼ੁਕਰਾਨਾ ਕਰਾਂਗੇ, ਓਨਾ ਹੀ ਅਸੀਂ ਗੁਰੂ ਦੇ ਚਰਨਾਂ ਦੇ ਨੇੜੇ ਹੋ ਜਾਵਾਂਗੇ ਅਤੇ ਫਿਰ ਓਨਾ ਹੀ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਜੀ ਸਾਡੇ ਨੇੜੇ ਹੋ ਜਾਣਗੇ। ਇਸ ਲਈ ਸੰਗਤ ਜੀ, ਅਸੀਂ ਹਮੇਸ਼ਾ ਮਾਲਕ ਦੇ ਸ਼ੁਕਰਾਨੇ ਵਿੱਚ ਰਹਿਣਾ ਹੈ ਅਤੇ ਫਿਰ ਸਾਨੂੰ ਸ਼ੁਕਰਾਨਾ ਕਰਨ ਲਈ ਕਿਸੇ ਵਕਤ ਨੂੰ ਵਿਚਾਰਨ ਦੀ ਕੋਈ ਲੋੜ ਨਹੀਂ ਹੈ। ਸਵੇਰੇ ਉੱਠਣ ਸਾਰ ਸੋਹਣੀ ਬੀਤੀ ਰਾਤ ਦਾ ਸ਼ੁਕਰਾਨਾ ਕਰਨਾ ਹੈ, ਆਪਣੀ ਤੰਦਰੁਸਤੀ ਦਾ ਸ਼ੁਕਰਾਨਾ ਕਰ ਸਕਦੇ ਹਾਂ, ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰ ਸਕਦੇ ਹਾਂ, ਅਸੀਂ ਆਪਣੇ ਪਰਿਵਾਰ ਲਈ, ਆਪਣੇ ਕਾਰੋਬਾਰ ਲਈ ਮਾਲਕ ਦਾ ਸ਼ੁਕਰਾਨਾ ਕਰ ਸਕਦੇ ਹਾਂ। ਸੰਗਤ ਜੀ, ਹਰ ਘੜੀ ਨਾਲ ਅਸੀਂ ਮਾਲਕ ਦਾ ਸ਼ੁਕਰਾਨਾ ਕਰਨਾ ਏ ਕਿ ਹੇ ਵਾਹਿਗੁਰੂ, ਤੁਸੀਂ ਮੈਨੂੰ ਇਸ ਕਾਬਿਲ ਬਣਾਇਆ ਕਿ ਅੱਜ ਮੈਂ ਚਾਰ ਪੈਸੇ ਕਮਾ ਰਿਹਾ ਹਾਂ ਅਤੇ ਫਿਰ ਤੁਹਾਡੀ ਹੀ ਕਿਰਪਾ ਸਦਕਾ ਮੈਂ ਆਪਣੇ ਪਰਿਵਾਰ ਦਾ ਜੋ ਪਾਲਣ ਪੋਸ਼ਣ ਹੈ ਉਹ ਕਰ ਰਿਹਾ ਹਾਂ। ਸੰਗਤ ਜੀ, ਜਿੰਨਾ ਹੀ ਤੁਸੀਂ ਵਾਹਿਗੁਰੂ ਦਾ ਸ਼ੁਕਰਾਨਾ ਕਰੋਗੇ, ਮਾਲਕ ਦੀ ਰਜ਼ਾ ਵਿੱਚ ਰਹੋਗੇ, ਤਾਂ ਉਸੇ ਦਿਨ ਤੋਂ ਹੀ ਸਾਡੀ ਕਿਸਮਤ ਦੇ ਜੋ ਬੰਦ ਦਰਵਾਜ਼ੇ ਨੇ ਉਹ ਖੁੱਲ੍ਹਣੇ ਸ਼ੁਰੂ ਹੋ ਜਾਣਗੇ, ਕਿਉਂਕਿ ਸ਼ੁਕਰਾਨਾ ਕਰਨ ਵਾਲਿਆਂ ਤੇ ਜੋ ਕੁਦਰਤ ਹੈ ਉਹ ਵੀ ਮਿਹਰਬਾਨ ਹੁੰਦੀ ਹੈ। ਇਸ ਲਈ ਸੰਗਤ ਜੀ, ਵਾਧੂ ਦੇ ਗਿਲੇ ਸ਼ਿਕਵੇ ਛੱਡ ਕੇ ਜੋ ਰੱਬ ਨੇ ਬਖਸ਼ਿਆ ਹੈ ਉਹਦਾ ਸ਼ੁਕਰਾਨਾ ਕਰਨਾ ਹੈ।
ਵਾਹਿਗੁਰੂ ਰੱਬ ਤਾਲਾ ਦੀ ਜ਼ਾਤ ਦਾ ਸ਼ੁਕਰਾਨਾ ਕਰਨਾ ਵਾਹਦ ਉਹ ਲਫ਼ਜ਼ ਹੈ ਜਿਹੜਾ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਮੌਜੂਦ ਹਰ ਮਸਲੇ ਨੂੰ ਖਤਮ ਕਰ ਸਕਦਾ ਹੈ ਤੇ ਜੋ ਤੁਸੀਂ ਚਾਹੁੰਦੇ ਹੋ ਹੈ ਉਹ ਤੁਹਾਨੂੰ ਮਿਲ ਸਕਦਾ ਹੈਗਾ। ਕਿਉਂਕਿ ਜਦੋਂ ਇਨਸਾਨ ਆਪਣੇ ਦਿਨ ਦਾ ਆਗਾਜ਼ ਰੱਬ ਦੇ ਸ਼ੁਕਰ ਤੋਂ ਕਰਦਾ ਹੈ ਤੇ ਇਖਤਤਾਮ ਯਾਨੀ ਕਿ ਰਾਤ ਨੂੰ ਵੀ ਰੱਬ ਦਾ ਸ਼ੁਕਰ ਕਰਕੇ ਸੌਂਦਾ ਹੈ, ਤੇ ਰੱਬ ਆਪਣੇ ਉਸ ਬੰਦੇ ਤੋਂ ਰਾਜ਼ੀ ਹੋ ਜਾਂਦਾ ਹੈ। ਕਿਉਂਕਿ ਅਸੀਂ ਆਪਣੇ ਆਪ ਤੇ ਗੌਰ ਹੀ ਨਹੀਂ ਕਰਦੇ। ਰੱਬ ਨੇ ਬਹੁਤ ਸਾਰੀਆਂ ਸਾਨੂੰ ਨੇਮਤਾਂ ਦਿੱਤੀਆਂ ਹੈਗੀਆਂ ਵੈ ਜਿਨ੍ਹਾਂ ਦਾ ਅਸੀਂ ਕਦੀ ਸ਼ੁਕਰ ਹੀ ਅਦਾ ਨਹੀਂ ਕੀਤਾ, ਜਿਹਦੇ ਵਿੱਚ ਤੰਦਰੁਸਤ ਸਰੀਰ, ਤੰਦਰੁਸਤੀ, ਖੁਸ਼ ਸ਼ਕਲ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਵੈ ਇਹ ਰੱਬ ਦੀਆਂ ਬਹੁਤ ਵੱਡੀਆਂ ਨੇਮਤਾਂ ਹੈਗੀਆਂ ਵੈ ਜਿਨ੍ਹਾਂ ਦਾ ਕੋਈ ਵੀ ਨੇਮਲ ਬਦਲ ਨਹੀਂ ਹੈਗਾ ਔਰ ਅਸੀਂ ਉਸ ਤਰ੍ਹਾਂ ਉਹਨਾਂ ਦਾ ਸ਼ੁਕਰ ਅਦਾ ਨਹੀਂ ਕਰਦੇ। ਤੇ ਜਦੋਂ ਬੰਦਾ ਸ਼ੁਕਰ ਅਦਾ ਕਰਨਾ ਸ਼ੁਰੂ ਕਰ ਦਿੰਦਾ ਹੈ ਤੇ ਫਿਰ ਰੱਬ ਉਹ ਤੋਂ ਰਾਜ਼ੀ ਹੋ ਜਾਂਦਾ, ਤੇ ਜਦੋਂ ਰੱਬ ਰਾਜ਼ੀ ਹੋ ਜਾਂਦਾ ਹੈ ਤੇ ਫਿਰ ਲਹਿਰਾਂ ਬਹਿਰਾਂ ਹੋ ਜਾਂਦੀਆਂ, ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿੰਦੀ, ਜਿੰਨੇ ਦੁੱਖ, ਪਰੇਸ਼ਾਨੀਆਂ, ਮੁਸ਼ਕਲਾਂ ਵੈ ਉਹ ਸਾਰੀਆਂ ਹੱਲ ਹੋ ਜਾਂਦੀਆਂ ਹੈਗੀਆਂ। ਕਿਉਂਕਿ ਜਿਹਦੇ ਨਾਲ ਰੱਬ ਦੀ ਰਹਿਮਤ ਸ਼ਾਮਲ ਹੋ ਜਾਂਦੀ ਹੈ, ਉਹਨੂੰ ਫਿਰ ਦੁਨੀਆ ਦਾਰੀ ਦੀ ਜ਼ਰੂਰਤ ਨਹੀਂ ਰਹਿੰਦੀ, ਦੁਨੀਆ ਦੇ ਲੋਕਾਂ ਦੀ ਜ਼ਰੂਰਤ ਨਹੀਂ ਰਹਿੰਦੀ ਹੈਗੀ। ਔਰ ਜਿਹੜੀਆਂ ਇਹਤਿਆਤਾਂ ਦੱਸੀਆਂ ਗਈਆਂ, ਅਗਰ ਉਹ ਬੰਦਾ ਕਰ ਲਵੇ ਤੇ ਫਿਰ ਸੋਨੇ ਤੇ ਸੁਹਾਗਾ, ਫਿਰ ਤੇ ਰੱਬ ਯਕੀਨਨ ਉਹ ਤੋਂ ਰਾਜ਼ੀ ਹੋ ਜਾਂਦਾ ਹੈਗਾ ਵਾ, ਕਿਉਂਕਿ ਉਹ ਇਨਸਾਨੀਅਤ ਦਾ ਵੀ ਭਲਾ ਕਰਨਾ ਸ਼ੁਰੂ ਕਰ ਦਿੰਦਾ ਹੈਗਾ ਵਾ, ਆਪਣੇ ਆਪ ਨੂੰ ਵੀ ਬੁਰਾਈਆਂ ਤੋਂ ਬਚਾਉਣਾ ਸ਼ੁਰੂ ਕਰ ਦਿੰਦਾ ਔਰ ਰੱਬ ਨੂੰ ਰਾਜ਼ੀ ਰੱਖਣ ਲਈ ਸ਼ੁਕਰਾਨਾ ਵੀ ਕਰਨਾ ਸ਼ੁਰੂ ਕਰ ਦਿੰਦਾ ਹੈਗਾ ਵਾ। ਤੁਹਾਡਾ ਵੀਰੋ ਇਸ ਬਾਰੇ ਕੀ ਖਿਆਲ ਹੈਗਾ ਵਾ, ਕਮੈਂਟ ਦੇ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।